ਜੀਵਾਤਮਾ ਅਗਿਆਨਤਾ ਵਿੱਚ ਹੋਣ ਕਰਕੇ ਗੁਰਮੁਖੋ ਬਾਹਰ ਭਾਲਦੇ ਫਿਰਦੇ ਸੀ ਵੀ ਰੱਬ ਕਿੱਥੇ ਆ। ਇੱਕ ਥਾਂ ਨਹੀਂ, ਬਾਣੀ ਬਾਰ-ਬਾਰ ਬਾਰ-ਬਾਰ ਸਾਨੂੰ ਇਹ ਤਾਕੀਦ ਕਰਦੀ ਹੈ, ਸਾਨੂੰ ਇਹ ਸਿੱਖਿਆ ਬਖਸ਼ਦੀ ਆ, ਉਹ ਭਾਈ ਬਾਹਰੀ ਕਰਮ ਕਾਂਡਾਂ ਦੇ ਨਾਲ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਨਹੀਂ ਮਿਲਣੇ। ਆਓ ਸਭ ਤੋਂ ਪਹਿਲਾਂ ਉਹਨੂੰ ਆਪਣੇ ਹਿਰਦੇ ਚੋਂ ਲੱਭੀਏ, ਤੇ ਹਿਰਦੇ ਚੋਂ ਲੱਭਣ ਵਾਸਤੇ ਪਿਛਲੇ ਦਿਨੀਂ ਵੀ ਬੇਨਤੀ ਕੀਤੀ ਆ, ਕਿਉਂਕਿ ਬਾਣੀ ਦੇ ਪ੍ਰਕਰਨ ਵਾਰ-ਵਾਰ ਵਾਰ-ਵਾਰ ਮਹਾਰਾਜ ਉਵੇਂ ਰਿਪੀਟ ਕਰ ਰਹੇ ਆ। ਕਿਉਂ? ਸਾਡਾ ਯਾਦ ਜਿਹੜਾ, ਸਾਡੀ ਚੇਤਾ ਸ਼ਕਤੀ ਜਿਹੜੀ ਹੈ, ਇਹ ਬਹੁਤ ਕਮਜ਼ੋਰ ਆ। ਇਹ ਛੇਤੀ ਕੀਤਿਆਂ ਗੁਰਮੁਖੋ ਮੰਨਦੀ ਨਹੀਂ ਹੈ। ਤੇ ਉਸ ਦਿਨ ਵੀ ਬੇਨਤੀ ਕੀਤੀ ਸੀ, ਜੇ ਅੰਦਰ ਦੇ ਇਹ ਰਸ ਲੈਣੇ ਆ, ਅੰਤਰ ਖੂਹਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਐ ਪਨਿਹਾਰੀ। ਇਹਦੇ ਵਾਸਤੇ ਤੁਹਾਨੂੰ ਗੁਰਮੁਖੋ ਪਨਿਹਾਰਨ ਬਣਨਾ ਪੈਣਾ, ਜਿਵੇਂ ਪੁਰਾਤਨ ਸਮੇਂ ਮਾਤਾਵਾਂ ਭੈਣਾਂ ਖੂਹ ਦੇ ਵਿੱਚੋਂ ਪਾਣੀ ਕੱਢਣਾ ਤੇ ਡੋਲ ਤੇ ਗੁਰਮੁਖੋ ਲੱਜ ਚਾਹੀਦੀ ਸੀ। ਇਸੇ ਤਰ੍ਹਾਂ ਜੇ ਤੁਸੀਂ ਅੰਦਰੋਂ ਇਸ ਰਸ ਨੂੰ ਮਾਣਨਾ, ਇਹਦੇ ਵਾਸਤੇ ਤੁਹਾਨੂੰ ਗੁਰੂ ਕਾ ਸ਼ਬਦ ਚਾਹੀਦਾ। ਤੇ ਗੁਰੂ ਤੇ ਸਾਰੇ ਹੀ ਆ। ਪੁਰਾਣੇ ਸਮੇਂ ਹੁੰਦਾ ਸੀ ਵੀ ਇੱਟ ਪੱਟਾਂਗੇ ਤੇ ਗੁਰੂ ਮਿਲੂਗਾ। ਹੁਣ ਤੇ ਭਰਾਵੋ ਲੜਨ ਇੰਨੀ ਲੜਾਈ ਹੈ ਵੀ ਇੱਕ ਇੱਟ ਦੇ 10-10, 12-12 ਲੜ ਰਹੇ ਆ ਵੀ ਇਹ ਇੱਥੇ ਮੈਂ ਬੈਠਣਾ। ਰੋਜ਼ ਅਖਬਾਰ ਭਰੇ ਹੋਏ ਆ, ਫਲਾਨੇ ਥਾਂ ਜੀ ਗੋਲੀ ਚੱਲ ਗਈ, ਕਾਹਦੇ ਵਾਸਤੇ? ਇੱਥੋਂ ਦਾ ਮੈਂ ਮੁਖੀ ਆ ਮੈਂ। ਹੁਣ ਨਹੀਂ ਉਹ ਭਾਈ, ਹੁਣ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਖਲੋ ਕੇ ਜੋ ਗਾਇਨ ਕਰਦੇ ਆ, ਉਹ ਤੇ ਅਮਲ ਕਰਨ ਦਾ ਸਮਾਂ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਣ ਤੇ ਅਮਲ ਕਰਨ ਦਾ ਸਮਾਂ, ਹੁਣ ਲੱਭਣ ਦਾ ਸਮਾਂ ਥੋੜ੍ਹੋਂ ਆ। ਹੁਣ ਤੇ ਅਸੀਂ ਅਮਲ ਕਰਨਾ ਸਾਡੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ। ਪਰ ਕਿੱਥੇ ਜੀ, ਅਜੇ ਵੀ ਅਸੀਂ ਲੱਭਦੇ ਫਿਰਦੇ ਆ, ਭੱਜੇ ਹੋਏ ਆ। ਇਸ ਕਰਕੇ ਇਸ ਕਰਮਾਂ ਤੋਂ ਬਾਹਰ ਆਓ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਸਾਹਿਬ ਆਪਣੇ ਪਾਵਨ ਪਵਿੱਤਰ ਮੁਖਾਰਬਿੰਦ ਵਿੱਚੋਂ ਦਰਜ ਕਰ ਗਏ, ਇਹਨਾਂ ਬਚਨਾਂ ਤੇ ਭਾਈ ਸੱਤ ਸੱਤ ਕਰਕੇ ਜਾਣੋ, ਇਹਨਾਂ ਨੂੰ ਆਪਣੇ ਹਿਰਦੇ 'ਚ ਥਾਂ ਦਿਓ ਤੇ ਭਾਈ।